ਖੜਾ ਪੱਤਰਕਾਰ ਇਹ ਗੱਲ ਹੋਈ ਮੇਰੇ ਨਾਲ, ਨਿਊਜ਼ੀਲੈਂਡ ਜਾ ਕੇ ਆਇਆ।
ਥਾਲੀ। ਹੂੰ।
ਕਹਿੰਦਾ ਬਾਈ ਇੱਕ ਬਹੁਤ ਉੱਚੇ ਪਹਾੜ ਦੇ ਉੱਤੇ ਦਰਖਤ ਖੜਾ ਸੀ ਇੱਕ, ਸਰਕਾਰ ਨਾਲ ਕਿਸੇ ਬੰਦੇ ਦਾ ਰੌਲਾ ਸੀ, ਉਹਨੇ ਗੁੱਸੇ 'ਚ ਆ ਕੇ ਦਰਖਤ ਕੱਟਤਾ।
ਹੂੰ। ਹੂੰ।
ਕੱਲਾ ਹੀ ਸੀਗਾ ਜਮਾਂ ਸਿਖਰ ਟੀਸੀ ਦੇ ਖੜਾ ਪਹਾੜ ਦੇ। ਸਰਕਾਰ ਨੇ ਕਈ ਲੱਖਾਂ ਪਾਉਂਡ ਉਹਨੂੰ ਜੁਰਮਾਨਾ ਕੀਤਾ ਤੇ ਨਾਲੇ ਚੱਕ ਕੇ ਜੇਲ੍ਹ ਠੋਕਿਆ, ਤੇ ਨਾਲੇ ਉਸ ਰੁੱਖ ਦੀ ਯਾਦ ਦੇ ਵਿੱਚ ਉਸ ਪਹਾੜ ਦੇ ਉੱਤੇ ਯਾਦਗਾਰ ਬਣਾਈ, ਵਨ ਟਰੀ ਹਿੱਲ ਦਾ ਨਾਂ ਰੱਖਿਆ ਗਿਆ।
ਬਾਂਟਰੀ। ਵਾਓ।
ਇਹ ਕਹਿੰਦੇ ਅਸੀਂ ਕੈਲੀਫੋਰਨੀਆ ਬਣਾ ਦਿਆਂਗੇ, ਅਸੀਂ ਅਮਰੀਕਾ ਬਣਾ ਦਿਆਂਗੇ, ਅਸੀਂ ਕੈਨੇਡਾ ਬਣਾ ਦਿਆਂਗੇ।
ਨਾ।
ਯਾਰ ਉਹ ਤਾਂ ਉਹ ਲੋਕ ਨੇ, ਉਹ ਜਿਵੇਂ ਉਦੋਂ ਅਸੀਂ ਬੈਠੇ ਸਟੂਡੀਓ, ਜੱਸੀ ਦੱਸਣ ਲੱਗ ਗਿਆ, ਜਿਹੜਾ ਗਾਉਣ ਵਾਲਾ ਗੁਰਦਾਸਪੁਰੀਆ, ਕਹਿੰਦਾ ਬਾਈ ਅਸਲ ਬਾਬੇ ਨਾਨਕ ਦੇ ਵਾਰਸ ਤਾਂ ਉਹ ਲੋਕ ਨੇ ਯਾਰ, ਜਿਨ੍ਹਾਂ ਨੇ ਰੁੱਖਾਂ ਨੂੰ, ਪਾਣੀ ਨੂੰ, ਧਰਤੀ ਨੂੰ ਸਾਂਭਿਆ ਹੋਇਆ ਯਾਰ।
ਹੂੰ। ਸਾਂਭਿਆ।
ਸਾਡਾ ਤਾਂ ਗੰਦ ਹੀ ਪਾਉਣ ਲੱਗ ਗਏ ਸੀ ਯਾਰ। ਜ਼ਿੰਮੇਵਾਰ ਕੌਣ ਆ? ਆਹ ਸਾਰੀ ਸਾਡੀ ਟੀਮ ਆਈ ਆ, ਕੋਈ 150 ਮੀਲ ਤੋਂ ਆਇਆ, ਉਹ ਮੇਰਾ 200 ਮੀਲ ਪਾ ਜਾਂਦਾ ਪਿੰਡ ਇੱਥੋਂ, ਮੈਂ ਤਾਂ ਕਦੇ ਲੰਘਣਾ ਹੋਊਗਾ ਇੱਥੋਂ ਦੀ।
ਹੂੰ। ਹੂੰ।
ਪਰ ਅੰਦਰ ਬਾਈ ਇੱਥੇ ਦਰਦ ਉੱਠਦਾ ਵੀ ਨਹੀਂ ਯਾਰ, ਜੇ ਇਹ ਸਮਾਜ ਜਿਉਂਦਾ ਰਹੂਗਾ, ਇਹ ਪੰਜਾਬ ਜਿਉਂਦਾ ਰਹੂਗਾ, ਇਹ ਰੁੱਖ, ਇਹ ਪਾਣੀ, ਇਹ ਹਵਾਵਾਂ, ਇਹ ਧਰਤੀ ਜਿਉਂਦੀ ਰਹੂਗੀ, ਤਾਂ ਅਸੀਂ ਜਿਉਂਦੇ ਰਹਿਣਾ ਯਾਰ। ਸੋ ਇਸ ਕਰਕੇ ਬਾਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਅੱਜ ਆਪਾਂ ਬੈਠ ਕੇ ਇੱਕ ਤਾਂ ਕਮੇਟੀ ਤਿਆਰ ਕਰ ਲਓ, 11 ਮੈਂਬਰੀ ਕਰ ਲਓ, 15 ਕਰ ਲਓ, 21 ਕਰ ਲਓ, ਜਿੰਨੀ ਮਰਜ਼ੀ ਮੈਂਬਰੀ ਕਮੇਟੀ ਤਿਆਰ ਕਰ ਲਓ। ਤੁਹਾਡੇ ਲੋਕਲ ਇੱਥੋਂ ਦੇ ਇਲਾਕੇ ਦੇ ਲੋਕਾਂ ਦੀ ਹੋਊਗੀ। ਆਪਣੇ ਕੋਲ ਜਥੇਬੰਦੀਆਂ ਦੇ ਆਗੂ ਵੀ ਆਏ ਆ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੋਂ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਤੋਂ, ਉਹਨਾਂ ਦੇ ਨੁਮਾਇੰਦਿਆਂ ਨੂੰ ਨਾਲ ਲੈ ਕੇ ਪਿੰਡੋਂ ਪਿੰਡੀ ਜਾ ਕੇ ਲਾਮਬੰਦੀ ਕਰਨੀ ਪੈਣੀ ਆ, ਵੱਡਾ ਸੰਘਰਸ਼ ਵਿੱਢਣਾ ਪੈਣਾ। ਇੱਕ ਵਾਰੀ ਸਰਕਾਰ ਨੂੰ ਆਪਾਂ ਰਾਏ ਕਰ ਲਾਂਗੇ ਵੀ ਕਿਹਨੂੰ ਇੱਕ ਵਾਰੀ ਆਪਾਂ ਦੱਸਣਾ, ਦੱਸਣਾ ਹੀ ਆ ਆਪਾਂ।
ਹੂੰ। ਸਾਡੇ ਜ਼ਿਲ੍ਹੇ ਨੂੰ ਹਲੂਣਾ ਦੇ ਦਿਓ ਮਾੜਾ ਜਿਹਾ।
ਹਲੂਣਾ ਦਿੱਤਾ ਗਿਆ।
ਇਹ ਥੋੜਾ ਸਲੋ ਚੱਲ।
ਇਹ ਹੁਣ ਬੈਠੇ ਗੱਲ ਨਹੀਂ ਬਣਨੀ। ਮੈਂ ਤਾਂ ਵਾਰ-ਵਾਰ ਕਹਿਣਾ, ਤੁਸੀਂ ਬੈਠੇ ਘਰਾਂ 'ਚ ਹੀ ਮਰ ਜਾਓਗੇ, ਗੱਲ ਹੀ ਮਰੇ ਪਏ ਹੋ।
ਹਾਂ, ਉਹ
ਜਦੋਂ ਤੁਹਾਡਾ ਪਾਣੀ ਮਾਰਿਆ ਗਿਆ, ਪਾਣੀ ਜ਼ਹਿਰ ਬਣ ਗਿਆ, ਤੇ ਪਾਣੀ ਦੀ ਵਰਤਣਾ ਉਹੀ ਪਾਣੀ ਪੀ ਕੇ ਆਪੇ ਮਰ ਜਾਓਗੇ। ਮਰੀ ਜਾਂਦੇ ਹੋ, ਮਰ ਜਾਓਗੇ, ਮਰ ਜਾਓਗੇ ਨਹੀਂ, ਮਰੀ ਜਾਂਦੇ ਹੋ। ਸਾਡੇ ਸਾਲ ਸਾਲ ਦੇ ਜਵਾਕਾਂ ਨੂੰ ਕੈਂਸਰ ਕਿਹਨੇ ਸੁਣਿਆ ਸੀ? DMC ਭਰਿਆ ਪਿਆ, ਮਰੀ ਜਾਂਦੇ ਆਪਾਂ ਤਾਂ। ਇਸ ਕਰਕੇ ਬਾਈ ਆਪਾਂ ਕਮੇਟੀ ਬਣਾ ਕੇ ਅਗਲੀ ਆਪਾਂ ਜਿਹੜੀ ਰਣਨੀਤੀ ਲੀਕਣੀ ਆ, ਉਹ ਕੀ ਲੀਕਣੀ ਆ, ਬਸ ਸਾਡਾ ਇੱਕ ਮੋਟਾ ਗੱਲ ਏਜੰਡਾ ਸਾਫ਼ ਹੋਣਾ ਚਾਹੀਦਾ। ਜਿੰਨੇ ਅਸੀਂ ਇੱਥੇ ਭਰਾ ਆਏ ਆ, ਨੌਜਵਾਨ ਆਏ ਆ, ਸਾਰੇ ਇਕੱਠੇ ਹੋਏ ਆ, ਇੱਕੋ ਗੱਲ ਤੇ ਖੜਨਾ ਵੀ ਕਿਸੇ ਹਾਲਾਤਾਂ ਦੇ ਵਿੱਚ ਜਾਂ ਤਾਂ ਫਿਰ ਸਾਡੇ ਨਾਲ ਇਹ ਚੱਕ ਕੇ ਜੇਲ੍ਹਾਂ 'ਚ ਬੰਦ ਕਰਕੇ ਡਾਂਗਾ ਮਾਰ ਕੇ ਰੁੱਖ ਕੱਟਣਗੇ, ਤੇ ਜਾਂ ਅਸੀਂ ਇਹ ਕੱਟਣ ਨਹੀਂ ਦੇਣੇ।
ਹੂੰ।
ਹੁਣ ਤਾਂ ਇਹ ਜੱਫੀਆਂ ਪਾਉਣੀਆਂ ਪੈਣਗੀਆਂ, ਜਿਵੇਂ ਉਹ ਜੱਫੀਆਂ ਪਾਈਆਂ ਰੁੱਖਾਂ ਨੂੰ ਦੇ ਉੱਤੇ ਆਰੇ ਚਲਾਏ ਬੰਦਿਆਂ ਨੇ, ਵੀ ਸਾਡੇ ਉੱਤੇ ਆਰਾ ਚੱਲੂ, ਫੇਰ ਰੁੱਖ ਤੇ ਆਰਾ ਚੱਲੂਗਾ, ਫੇਰ ਜਾ ਕੇ ਉਹ ਬਚੇ ਆ ਜੰਗਲ।
ਹੂੰ।
ਇਸ ਕਰਕੇ ਹੁਣ ਆਪਾਂ ਸਾਰੇ ਇੱਕ ਥਾਂ ਬੈਠ ਜਾਂਦੇ ਆ, ਬੈਠ ਕੇ ਆਪਣੀ ਅਗਲੀ ਰਣਨੀਤੀ ਕੀ ਆ। ਹੁਣ ਅੱਜ ਦਾ ਫਿਲਹਾਲ ਉਹ ਵੱਢਣ ਤੋਂ ਰੁਕੇ ਹੋਏ ਆ, ਆਪਾਂ ਅਗਲੀ DFO ਨਾਲ ਗੱਲ ਵੀ ਹੋਈ ਸੀ, ਮੈਡਮ ਲੱਗੀ ਹੋਈ ਆ ਪਟਿਆਲੇ, ਉਹਦੇ ਦਾ ਉਹ ਕਹਿ ਰਹੀ ਸੀ ਮੈਨੂੰ ਪਤਾ ਹੀ ਨਹੀਂ। ਹਾਲਾਂਕਿ ਕਪਲ ਅਰੋੜਾ ਜੀ ਸਾਡੇ ਟੀਮ ਦੇ ਮੈਂਬਰ ਹੈ, ਉਹਨਾਂ ਨੇ ਉਹਨੂੰ ਮੇਲ ਵੀ ਕੀਤੀ DFO ਨੂੰ ਵੀ ਆਹ NGT ਦਾ ਨੋਟਿਸ ਹੋਇਆ ਬਾਈ ਸਰਕਾਰ ਨੂੰ, ਕਹਿੰਦੀ ਮੈਂ ਦੇਖਿਆ ਹੀ ਨਹੀਂ। ਦੇਖਿਆ ਸਾਰਾ ਕੁਝ ਹੀ ਹੁੰਦਾ ਹੈ, ਪਰ ਗੱਲ ਕੀ ਆ ਵੀ ਲੋਕਾਂ ਦੇ ਅੱਖਾਂ 'ਚ ਘੱਟਾ ਕਿਵੇਂ ਪਾਉਣਾ, ਆਹ ਲੋਕਾਂ ਨੂੰ ਗੁੰਮਰਾਹ ਕਿਵੇਂ ਕਰਨਗੇ ਯਾਰ। ਸੜਕ ਨੂੰ ਰੋਕਦੇ ਆ ਯਾਰ, ਇਹ ਸੜਕ ਉਹ ਯਾਰ ਬਣਾਓ। ਮੈਂ ਹੋਰ ਕਹਿਣਾ ਆਹ ਬਣੀ ਰਹਿਣ ਦਿੰਦੇ, ਇੱਕ ਹੋਰ ਪਰਲੇ ਪਾਸੇ ਬਣਾ ਦਿੰਦੇ, ਐ ਨਹੀਂ ਵਧੀਆ ਵੀ ਇੱਕ ਜਾਣ ਦੀ ਤੇ ਇੱਕ ਆਉਣ ਦੀ, ਨਾ ਦਰਖਤ ਵੱਜ ਜਾਂਦੇ। ਉਹ ਐ ਸਕੀਮ ਤਾਂ ਬਣਾਉਂਦੇ ਹੀ ਨਹੀਂ ਇਹ। ਜਾਂ ਹੋਰ ਹੁੰਦਾ, ਕਈ ਸੜਕਾਂ ਹੁਣ ਬਣੀਆਂ, ਇੱਕ ਪਾਸਾ ਕੱਟ ਲਿਆ, ਇੱਕ ਛੱਡਤਾ, ਉਹ ਜ਼ਮੀਨ ਕਵਾਰ ਕਰਕੇ ਸੜਕ ਹੀ ਉਹਨਾਂ ਦੇ ਨਾਲ ਰੁੱਖ ਵੀ ਹੋਰ ਲਾ ਦਿੱਤੇ।
ਗਾਲਾਂ ਲੱਕੀ ਵੀਰੇ ਗਾਲਾਂ ਕੱਢ ਕੇ ਮੈਨੂੰ ਆਦਮਪੁਰ ਦਾ ਇੱਥੇ।
ਸੋ ਇਸ ਕਰਕੇ ਖੜਦਾ ਵੀਰੇ ਯਾਰ, ਗੱਲ ਕਰ ਦੇਣਾ।
ਗੱਲ ਸੁਣ।
ਤਾਂ ਇਸ ਕਰਕੇ ਸਾਨੂੰ ਲੋੜ ਆ ਵੀ ਆਪਾਂ ਇਕੱਠੇ ਹੋ ਕੇ, ਕਿਉਂਕਿ ਇਹ ਮਾਹੌਲ ਜੀਰੇ ਵੀ ਸਿਰਜਿਆ ਗਿਆ ਸੀ, ਜੀਰੇ ਵੀ ਬਰਾਬਰ ਇੱਕ ਧਰਨਾ ਲਵਾਤਾ ਵੀ ਇਹ ਸਾਡਾ ਰੁਜ਼ਗਾਰ ਕਿੱਥੋਂ ਮਿਲੂਗਾ ਜੀ, ਇਹ ਫੈਕਟਰੀ ਬੰਦ ਕਰਾਉਂਦੇ ਆ। ਯਾਰ ਜ਼ਿੰਦਗੀ ਨੂੰ ਕੀਮਤੀ ਕੋਈ ਚੀਜ਼ ਹੈਗੀ ਆ? ਜੇ ਜ਼ਿੰਦਗੀ ਨਾ ਬਚੀ, ਜੇ ਜਾਨ ਨਾ ਬਚੀ, ਤਾਂ ਰੁਜ਼ਗਾਰ ਸਾਡੇ ਪੱਲੇ ਕੀ ਆਉਣਾ ਫਿਰ, ਜੇ ਅਸੀਂ ਜਿਉਂਦੇ ਨਾ ਰਹੇ ਤਾਂ।